ਓ ਕਿੰਦਰਾ, ਓਏ ਉੱਤੋਂ ਬੱਦਲ ਹੋਏ ਆ, ਆ ਪਾਣੀ ਮੀਂਹ ਆ ਗਿਆ ਤਾਂ ਮੁੜ ਕੇ ਡੰਗਰਾਂ ਨੂੰ ਪੱਠੇ ਕਿਵੇਂ ਪਾਏਗਾ? ਜਾ ਪੱਠੇ ਪਾ ਡੰਗਰਾਂ ਨੂੰ।
ਪੱਠੇ ਮੈਂ ਵੱਢ ਆਇਆ, ਪਾ ਲੈਣਾ ਮੈਂ ਆਪੇ।
ਉਹ ਬਾਰਾਂ ਵਜ ਗਏ, ਤੂੰ ਪਾਣੀ ਨੂੰ ਢਾਇਆ ਡੰਗਰਾਂ ਨੂੰ।
ਪਾਣੀ ਵੀ ਢਾ ਲੈਨੇ ਆ, ਗੋਡੇ ਗੋਡੇ ਠੰਡ ਆ, ਪਾਣੀ ਪੀਣਾ ਉਹਨਾਂ ਨੇ? ਐਵੇਂ ਰੌਲਾ ਪਾਈ ਜਾਂਦਾ।
ਉਹ ਤੈਨੂੰ ਮੋਬਾਈਲ ਤੋਂ ਨਹੀਂ ਵੇਲ ਮਿਲਦਾ, ਸਾਰੀ ਦਿਹਾੜੀ ਪਬਜੀ ਖੇਡੀ ਜਾਂਦੇ ਹੋ। ਉਹ ਵਿਚਾਰੀਆਂ ਬੱਝੀਆਂ ਜਿੱਥੇ ਬੱਝੀਆਂ, ਕੋਈ ਹਾਲ ਨਹੀਂ ਇਹਨਾਂ ਮੁੰਡਿਆਂ ਦਾ ਵੀ। ਹੋਰ ਵੀਰ ਜੀ?
ਹੋਰ ਜੀ, ਠੀਕ ਠਾਕ?
ਆ ਵਧੀਆ ਜੀ।
ਛੋਟਾ ਇੱਥੇ ਬਹਿ ਜਾ, ਬਹਿ ਜਾ।
ਵੀਰ ਜੀ, ਮੈਂ ਤੁਹਾਨੂੰ ਕਦੀ ਵੇਖਿਆ ਨਹੀਂ, ਤੇ ਕਿੱਥੋਂ ਆਏ ਵੀਰ ਜੀ ਵਾ?
ਆ, ਆਪਾਂ ਆ ਅਲਗੋਂ ਤੋਂ।
ਅੱਛਾ।
ਵੱਡੀ ਅਲਗੋਂ।
ਠੀਕ ਠੀਕ ਆ।
ਤੇ ਫੋਨ ਕੀਤਾ ਨਾ ਤੁਹਾਨੂੰ ਤਰਸੇਮ ਸੋਹਣੇ।
ਆਇਆ ਆ ਕੀਤਾ ਫੋਨ, ਆਪਣੀ ਭੂਆ ਦਾ ਮੁੰਡਾ ਲਾਇਆ ਫੋਨ, ਅੱਛਾ ਤੁਹਾਡੇ ਤੁਹਾਡੇ ਬਾਰੇ ਕੀਤਾ ਫਿਰ ਉਹਨੇ।
ਹਾਂ, ਤਰਸੇਮ ਲੀਲ।
ਹਾਂਜੀ ਹਾਂਜੀ।
ਤੇ ਉਹ ਕਹਿੰਦਾ ਸੀ ਵੀ ਆਪਣੀ ਰਿਸ਼ਤੇਦਾਰੀ ਆ ਪੂਰੇ, ਤੇ ਤੁਹਾਡੇ ਪਿੰਡ ਆਏ ਆ ਵੀ ਗੱਲ ਏਦਾਂ ਵੀ ਆਹ ਜਿਹੜਾ ਮੁੰਡਾ ਨਾ, ਇਹਨੂੰ ਥੋੜਾ ਚੱਕਰਿਆ।
ਅੱਛਾ। ਹਾਂ, ਅੱਛਾ ਅੱਛਾ।
ਹਾਂ, ਤੇ ਇੱਥੇ ਤੁਹਾਡੇ ਬਾਬੇ ਦਾ ਨਾਂ ਸੁਣਿਆ ਸੀ, ਬੜਾ ਨਾਂ ਬਾਬੇ ਦਾ ਪਾਸੇ ਤੇ, ਬਾਬਾ ਭੋਥੂ।
ਹਾਂ। ਅੱਛਾ, ਬਾਪ ਉੱਥੋਂ ਆਓ ਪਿੰਡ ਦੇ ਵਿੱਚ। ਹਾਂ, ਠੀਕ ਠੀਕ।
ਹਾਂ, ਉਹਦੇ ਕੋਲੋਂ ਇਹਨੂੰ
ਹਾਂ, ਇਹ ਕਰਦਾ ਹੈ?
ਇਹ ਇਸੇ ਦਾ ਚੱਕਰ ਸਾਰਾ ਇਹੋ ਤੇ ਬੁਲਾਵਾ।
ਹਾਂ ਹਾਂ।
ਹਾਂ, ਇਹਨੂੰ ਕਰਾਉਣੇ ਫਾਂਡੇ।
ਅੱਛਾ।
ਅ- ਓਏ ਕੀ ਕਰਦਾ ਪਿਆ? ਇਹਨੂੰ ਕਰਾਉਣੇ ਫਾਂਡੇ, ਇਹਦੇ ਚ ਨਾ ਆਤਮਾ ਆ ਗਈ ਆ।
ਹਾਂ। ਆਤਮਾ?
ਹਾਂ, ਤੇ ਬਾਬਾ ਦਾ ਵੀ ਇਹਨੂੰ ਤੀਜੇ ਦਿਨ ਫਾਂਡਾ ਆਇਆ ਕਰਨਾ, ਤੇ ਫਾਂਡੇ ਪੂਰੇ ਨੇ ਗਿਆਰਾਂ, ਗਿਆਰਾਂ ਫਾਂਡੇ।
ਅੱਛਾ ਅੱਛਾ। ਹਾਂ।
ਤੇ ਬਾਬਾ ਦਾ ਇਹ ਵੀ ਰੋਜ਼ ਟਾਈਮ ਦੇ ਟਾਈਮ ਤੁਸੀਂ ਲੈ ਕੇ ਆਉਣਾ, ਤੜਕੇ ਦੇ ਟਾਈਮ।
ਅੱਛਾ।
ਤੇ ਮੈਂ ਆਖਿਆ ਵੀ ਅਲਗੋਂ ਤੋਂ ਰੋਜ਼ ਧੁੰਦ ਬੜੀ ਪੈਂਦੀ, ਠੰਡ ਹੋ ਗਈ ਤੈਨੂੰ ਪਤਾ ਹੈ।
ਆ ਧੁੰਦ ਬੜੀ ਆ ਤੇ।
ਤੇ ਮੈਂ ਆਖਿਆ ਵੀ ਔਖਾ ਏ ਉੱਥੋਂ ਲਿਆਉਣਾ।
ਹਾਂ
ਓਏ ਉਹ ਆਂਦਾ ਸੀ ਵੀ ਉੱਥੇ ਮਾਮੇ ਦਾ ਮੁੰਡਾ ਆਪਣਾ, ਤੇ ਮੈਂ ਕਿਹਾ ਫਿਰ ਬਣ ਗਈ ਗੱਲ।
ਹਾਂ। ਉਹ ਕੋਈ ਗੱਲ ਨਹੀਂ, ਤੁਹਾਡਾ ਘਰ ਆ ਤੇ ਕੋਈ ਨਹੀਂ ਕੋਈ।
ਹਾਂ, ਤੇ ਉਹ ਆਂਦਾ ਸੀ ਉਹਦੇ ਕੋਲ ਛੱਡ ਆਇਓ। ਆਹੋ।
ਉਹ ਕਰਦਾ ਕੀ ਇਹ ਚ ਆਤਮਾ ਕਾਦੀ ਆ?
ਓਏ ਆਤਮਾ ਗੱਲ ਏਦਾਂ ਵੀ ਪੱਠੇ ਡੱਕੇ ਦਾ ਸਾਰਾ ਇਹਦੇ ਵੱਸ।
ਹਾਂ। ਹਾਂ।
ਹਾਂ, ਤੇ ਆਪਣੀ ਮਾਈ ਨੇ ਦਿੱਤਾ ਸੀ ਕੱਟਾ।
ਅੱਛਾ।
ਹਾਂ, ਤੇ ਇਹਨੂੰ ਮੈਂ ਬੜਾ ਆਂਦਾ ਰਿਹਾ ਵੀ ਦੁੱਧ ਛੱਡ ਕੱਟੇ ਨੂੰ, ਦੁੱਧ ਛੱਡ, ਮਰ ਨਾ ਜਾਵੇ।
ਹਾਂ।
ਤੇ ਇਹ ਕੰਜਰ ਬੜਾ ਢੀਠ ਆ, ਕੰਜੂਸ ਬੜਾ ਆਏਗੇ, ਇਹਨੇ ਦੁੱਧ ਨਹੀਂ ਛੱਡਿਆ ਕੱਟੇ ਨੂੰ, ਤੇ ਕੱਟਾ ਗਿਆ ਫੁੜਕ।
ਹਾਂ। ਹਾਂ। ਹਾਂ।
ਇਹਨੇ ਤੇ ਜੰਮਦਾ ਹੀ ਉਹਨੂੰ ਪੱਠਿਆਂ ਦੇ ਨਾਲ ਨਿਗਾਹ ਇਹਦਾ ਹੈਗਾ ਸੀ। ਤਾਂ ਫੇਰ ਤੈਨੂੰ ਕੀ ਦੱਸਾਂ, ਕੱਟੇ ਦੀ ਆਤਮਾ ਆ ਗਈ ਇਹਦੇ ਚ।
ਉਹ ਕੱਟੇ ਦੀ ਆਤਮਾ?
ਹਾਂ, ਐਨ ਹੋ ਜਾ ਮਾੜਾ ਜਿਹਾ ਵੀਰ।
ਉਹ ਜਾਣ ਦਿਆ ਭਰਾਵਾ। ਉਹ ਕਿੰਦਰਾ, ਉਹ ਉਹ ਜਾ ਇਹਨਾਂ ਦੇ ਚਾਹ ਲਿਆ ਬਣਾ ਕੇ।
ਆਹ ਤਾਇਆ।
ਉਹ
ਚੱਲ ਧਰਦਾ ਮੈਂ ਅੰਦਰ।
ਚੱਲ।
ਉਹ ਚਾਹ ਦੀ ਖੇਚਲ ਕੀ ਕਰਨੀ, ਰਹਿਣ ਦਿੰਦੇ ਚਾਹ ਆਪਾਂ।
ਉਹ ਚੱਲ ਕੋਈ ਨਹੀਂ।
ਹਾਂ, ਫਾਂਡੇ ਤੁਹਾਨੂੰ ਦੱਸਿਆ ਗਿਆਰਾਂ ਫਾਂਡੇ।
ਤੇ ਕਿੰਨੇ ਫਾਂਡੇ ਕਰਾਉਣੇ ਪੈਣੇ ਆ? ਗਿਆਰਾਂ ਫਾਂਡੇ?
ਹਾਂ,
ਤੇ ਕਿੰਨੇ ਦਿਨ ਹੋਣਾ ਹੈ?
ਇੱਕ ਦਿਨ ਛੱਡ ਕੇ ਤੀਜੇ ਦਿਨ ਫਾਂਡਾ ਹੋਇਆ ਕਰੂਗਾ।
ਤੀਜੇ ਦਿਨ ਫਾਂਡਾ?
ਤੀਜੇ ਦਿਨ ਫਾਂਡਾ।
ਕਿੰਨਾ ਟਾਈਮ ਲੱਗੂਗਾ?
ਟਾਈਮ ਤੁਸੀਂ ਮੰਨ ਕੇ ਚੱਲੋ ਮਹੀਨੇ ਦੇ ਅੰਦਰ ਬਾਹਰ।
ਨਾ।
ਹਾਂ।
ਓ ਭਰਾਵਾ, ਇਹਨੂੰ ਨਾ ਦੋ ਦਿਨ ਰੱਖਣਾ ਔਖਾ ਹੈ, ਮੈਂ ਮਹੀਨਾ ਕਿੱਥੋਂ ਰੱਖ ਲੂੰਗਾ?
ਉਹ ਉਹ ਨਹੀਂ, ਇੰਨਾ ਖਰਾਬ ਨਹੀਂ ਕਰਦਾ।
ਹਾਂ।
ਓਏ ਅੱਜ ਥੋੜਾ ਜਿਹਾ ਭੁੱਖਾ ਏ।
ਹਾਂ।
ਹਾਂ, ਮੈਂ ਛੇਤੀ ਛੇਤੀ ਚ ਲੈ ਆਇਆ ਤਾਂ ਖਰਾਬ ਕਰਨ ਡਿਆ ਏ। ਇਹਨੂੰ ਨਾ ਤੁਸੀਂ ਰੋਟੀ ਰਾਟੀ ਤੇ ਜ਼ਿਆਦਾ ਖੇਚਲ ਨਹੀਂ ਕਰਨੀ।
ਹਾਂ।
ਖੇ- ਖਰਚਾ ਹੀ ਕੋਈ ਨਹੀਂ।
ਹਾਂ।
ਤੁਸੀਂ ਇੰਨੀ ਕੁ ਫੀਡ ਤੇ ਨਿਰਾ ਸ਼ਟਾਲਾ ਵਾਧੂ ਤੁਹਾਡਾ, ਉਹ ਥੱਬਾ ਵੱਢ ਕੇ ਰੱਖ ਦੇ।
ਆ ਭਰਾਵਾ, ਮੇਰੇ ਕੋਲ ਸਟਾਲਾ ਕਿੱਥੇ ਵਾਧੂ ਹੀ ਆ? ਕਨਾਲ ਦੇ ਮੈਂ ਪੱਠੇ ਬੀਜੇ ਆ ਤੇ ਤਿੰਨ ਚਾਰ ਮੇਰੇ ਡੰਗਰ ਆ, ਪੱਠੇ ਤੇ ਮੇਰੇ ਆਪਦੇ ਨੀ ਪੂਰੇ ਹੁੰਦੇ।
ਨਾਲੇ ਮੇਰੀ
ਨਾਲੇ ਭਰਾਵਾ, ਮੈਂ ਨਹੀਂ ਫੀਡ ਪਾਉਂਦਾ।
ਉਹ ਗੱਲ ਸੁਣ ਮੇਰੀ, ਕੋਈ ਗੱਲ ਨਹੀਂ ਏਡੀ।
ਹਾਂ।
ਉਹ ਟੈਨਸ਼ਨ ਕਾਹਤੋਂ ਲੈਣਾ ਏ? ਇੱਕ ਇਹਨਾਂ ਨੂੰ ਜ਼ਿਆਦਾ ਕੱਲੇ ਨੂੰ ਨਹੀਂ ਛੱਡਣਾ। ਇਹ ਕਈ ਯਾਰ ਸਟਾਲੇ ਦੇ ਵਿੱਚ ਜਾ ਕੇ ਚਰਨ ਲੱਗ ਪੈਂਦਾ ਏ। ਜੇ ਸਟਾਲਾ ਥੋੜਾ ਆਇਆ ਤੇ ਇਹਨੇ ਦਿਹਾੜੀ 'ਚ ਖਾ ਜਾਣਾ।
ਆ ਭਰਾਵਾ, ਮੈਨੂੰ ਨਹੀਂ ਵਾਰਾ ਖਾਣਾ। ਆ ਰਹਿਣ ਦੇ ਕਿੰਦਰਾ, ਚਾਹ ਚਾਹ ਨਾ ਲੈ ਕੇ ਆਈ। ਨਹੀਂ ਮੇਰਾ ਭਰਾ ਨਾ, ਤੂੰ ਲੈ ਜਾ ਇਹਨੂੰ, ਮੇਰੇ ਤੋਂ ਨਹੀਂ ਵਾਰਾ ਖਾਣਾ।
ਉਹ ਯਾਰ, ਕਿਹੋ ਜਿਹੀਆਂ ਗੱਲਾਂ ਕਰੀ ਜਾਣਾ? ਰਿਸ਼ਤੇਦਾਰੀ ਦਾ ਮਸਲਾ, ਮੈਂ ਇਹਦੇ ਬੜੀ ਆਸ ਨਾਲ ਆਇਆ ਹਾਂ। ਉਹ ਆਂਦਾ ਸੀ ਵੀ ਮੇਰੇ ਮਾਮੇ ਦਾ ਮੁੰਡਾ ਤਰਸੇਮ ਕਹਿੰਦਾ ਸੀ ਵੀ ਜਵਾਬ ਨਹੀਂ ਦੇ ਸਕਦਾ।
ਹਾਂ। ਉਹ ਮੈਂ ਤੇਰੀ ਗੱਲ ਨਾਲ ਸਹਿਮਤ ਆ, ਪਰ ਇਹਨੂੰ ਰੱਖੂ ਕੌਣ ਭਰਾਵਾ? ਮੇਰੇ ਤੋਂ ਤਾਂ ਕਾਬੂ ਨਹੀਂ ਹੋਣਾ।
ਉਹ ਟੈਨਸ਼ਨ ਕਾਹਤੋਂ ਲੈਣਾ? ਜੇ ਜ਼ਿਆਦਾ ਖਰਾਬ ਕਰੂ ਨਾ ਤੇ ਸੰਗਲੀ ਹੈਗੀ ਆਪਣੇ ਘਰ ਕੋਈ, ਓਏ ਉਹਨੂੰ ਪਾ ਕੇ ਬੰਨ ਦੇ।
ਆ ਵੇ ਭਰਾਵਾ, ਪਹਿਲੀ ਤੇ ਮੇਰੀ ਗੱਲ ਸੁਣ, ਕੱਟੇ ਦੀ ਵੀ ਆਤਮਾ ਹੁੰਦੀ ਹੈ।
ਆ ਤੇਰੇ ਸਾਹਮਣੇ ਆ ਵੀਰ ਮੈਂ।
ਆ ਨਹੀਂ ਆ, ਮੈਨੂੰ ਹੋਰ ਕੋਈ ਨੁਸਖੀ। ਆ ਜਾ ਮੇਰਾ ਭਰਾ ਨਾ ਕਿਸੇ ਡਾਕਟਰ ਡਾਕਟਰ ਨੂੰ ਵਿਖਾ। ਤੂੰ ਐਵੇਂ ਬਾਬਿਆਂ ਲਈ ਆ ਬਾਬਾ ਬੋਥੂ, ਇਹਨੂੰ ਤੇ ਆਪ ਨਹੀਂ ਵਿਚਾਰੇ ਨੂੰ ਕੋਈ ਅਕਲ, ਇਹ ਭੂਤ ਕਿੱਥੋਂ ਕੱਢ ਦੂਗਾ?
ਗੱਲ ਓਏ ਗੱਲ ਸੁਣ ਵੀਰ, ਮੈਂ ਬੜਾ ਨਾਂ ਸੁਣਿਆ ਉਹਦਾ।
ਆ ਨਹੀਂ ਆ ਮੇਰਾ ਵੀਰ, ਜਾ ਐਵੇਂ ਬਾਬਿਆਂ ਦੇ ਚੱਕਰੇ ਨਾ ਪੈ, ਇਹਦਾ ਜਾ ਇਲਾਜ ਕਰਾ।
ਓਏ ਇਲਾਜ ਇਹਦਾ ਇਹੋ ਹੀ ਆ, ਗੱਲ ਸੁਣ ਮੇਰੀ।
ਹਾਂ।
ਤੂੰ ਟੈਨਸ਼ਨ ਕਾਹਤੋਂ ਲੈਣਾ? ਇਹਨੂੰ ਸਾਹਮਣਾ ਔਖਾ ਨਹੀਂਗਾ, ਇੰਨਾ ਨਹੀਂ ਖਰਾਬ ਕਰਦਾ, ਤੈਨੂੰ ਦੱਸਣ ਤੇ ਡਿਆ ਸਾਰੀਆਂ ਗੱਲਾਂ।
ਆ ਨਹੀਂ ਆ ਮੂਰਖਾ, ਨਹੀਂ ਆ ਕੱਟੇ ਦੀ ਆਤਮਾ ਨਹੀਂ ਹੁੰਦੀ, ਇਹਨਾਂ ਦਾ ਕੋਈ ਹੋਰ ਨੁਸਖਾ, ਜਾ ਡਾਕਟਰ ਦਾ ਇਲਾਜ ਕਰਾ ਜਾ ਕੇ ਦਾ।
ਉਹ ਆ ਵੇ ਆ ਦੀਦਾ ਨੇ ਸਾਹਮਣੇ ਤੇਰੇ।
ਉਹ ਜਾ ਕੇ ਡਾਕਟਰੀ ਇਲਾਜ ਕਰਾ, ਮੇਰਾ ਵੀਰ, ਲੈ ਜਾ ਇਹਨੂੰ ਜਾ। ਇਹ ਹੱਥ ਜੋੜਨ ਵਾਲੀ ਗੱਲ ਨੀ ਮੇਰੀ।
ਮੇਰੀ ਗੱਲ ਸੁਣ, ਇਹ ਤੇ ਰਿਸ਼ਤੇਦਾਰੀ ਦਾ ਮਸਲਾ। ਉਹਨੇ ਮੈਨੂੰ ਬੜਾ ਕਿਹਾ ਸੀ ਵੀ ਮੇਰੇ ਮਾਮੇ ਦਾ ਮੁੰਡਾ ਨਹੀਂ ਜਵਾਬ ਦਿੰਦਾ, ਉਹਦੇ ਤੇ ਤੇ ਯਕੀਨ ਹੀ ਬੜਾ ਕਰਦਾ, ਉਹਦਾ ਦਿਲ ਟੁੱਟ ਜਾਣਾ।
ਆ ਆ ਮੈਂ ਮੰਨਦਾ ਗੱਲ, ਪਰ ਜਦੋਂ ਇਹ ਨੁਸਖੀ ਕੋਈ ਨਹੀਂ ਹੈਗਾ, ਤੂੰ ਇਹਨੂੰ ਛੱਡ ਕੇ ਸਹੀ ਕਰਨਾ ਈ।
ਮੈਂ ਤਾਂ ਵੀ ਤੇਰੇ ਕੋਲ ਛੱਡ ਕੇ ਜਾਣਾ ਹੀ।
ਆਵੇ ਭਰਾਵਾ, ਮੇਰਾ ਡਾਕਟਰੀ ਇਲਾਜ ਕਰਾਵੇ।
ਉਹ ਯਾਰ, ਕਿਹੋ ਜਿਹੀਆਂ ਗੱਲਾਂ ਕਰਦਾ।
ਅਨੇ ਉਹ ਓਏ ਅਪ ਲੈ ਜਾ ਭਰਾਵਾ, ਮੈਨੂੰ ਆ ਮਰਾ ਦੀ।
ਉਹ ਉਹ ਉਹ
ਉਹ ਲੈ ਜਾ, ਉਹ ਭਰਾਵਾ ਲੈ ਜਾ ਤਾਂ ਹਰਾ।
ਉਹ ਕਿੱਧਰ ਚੱਲੇ ਹੋ? ਉਹ ਖਲੋ ਜਾ, ਗੱਲ ਤੇ ਸੁਣੋ। ਉਹ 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 ਗੱਲ ਤੇ ਸੁਣ ਭਰਾਵਾ ਹੁਣ। ਓਏ ਉਹ ਉਹ ਖਲੋ ਜਾ, ਉਹ ਖਲੋ ਜਾ, ਉਹ ਉਹ ਖਲੋ ਜਾ ਓਏ।
No, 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 no.
ਓਏ ਯਾਰ, ਤੈਨੂੰ ਨੀ ਕਿਸੇ ਨੇ ਰੱਖਣਾ ਓਏ, ਮੈਨੂੰ ਹੀ ਵਕਤ ਕਰਨਾ ਪੈਣਾ ਏ।